ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਲੋਕ ਦੁਨੀਆ ਭਰ ਵਿੱਚ ਘੁੰਮਦੇ ਨੇ। ਪੰਜਾਬੀ ਪੂਰੀ ਦੁਨੀਆ ਦੇ ਅੰਦਰ ਜਾਣੇ ਜਾਂਦੇ ਨੇ। ਉਹ ਯੂਰਪ ਦੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਹੋਰਨਾਂ ਦੇਸ਼ਾਂ ਦੀ ਗੱਲ ਕਰੀਏ, ਤੁਸੀਂ ਦੇਖੋਗੇ ਕਿ ਜਿੱਥੇ ਵੀ ਤੁਸੀਂ ਜਾਂਦੇ ਹੋ, ਦੇਖਦੇ ਹੋ ਕਿ ਪੰਜਾਬੀ ਤੁਹਾਨੂੰ ਮਿਲਣਗੇ। ਉਹਨਾਂ ਦੀਆਂ ਸੜਕਾਂ, ਜੇ ਆਪਾਂ ਗੱਲ ਕਰੀਏ, ਉਹਨਾਂ ਸ਼ਹਿਰਾਂ ਦੀ ਸੜਕਾਂ ਬਹੁਤ ਵਧੀਆ ਸਨ ਉਹਨਾਂ ਦੇਸ਼ਾਂ ਦੀਆਂ, ਪਰ ਇਹ ਗੱਲ ਸਾਡੇ ਪੰਜਾਬ ਜਾਂ ਭਾਰਤ ਦੇ ਸ਼ਹਿਰਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ। ਅਸੀਂ ਵਿਦੇਸ਼ਾਂ ਦੀਆਂ ਜਿਹੜੀਆਂ ਸੜਕਾਂ ਦੇਖਦੇ ਹਾਂ, ਉਹ ਲੇਨਾਂ ਦੀ ਸਪਸ਼ਟ ਮਾਰਕਿੰਗ ਨਾਲ ਉੱਚ ਗੁਣਵੱਤਾ ਦੀਆਂ ਬਣੀਆਂ ਹੁੰਦੀਆਂ ਹਨ। ਪੈਦਲ ਚੱਲਣ ਵਾਲਿਆਂ ਅਤੇ ਸਾਈਕਲ ਸਵਾਰਾਂ ਲਈ ਰੁਕਾਵਟ ਰਹਿਤ ਜਗ੍ਹਾ ਹੁੰਦੀ ਹੈ। ਚਾਰੇ ਪਾਸੇ ਹਰਿਆਲੀ ਅਤੇ ਲੈਂਡਸਕੇਪਿੰਗ ਹੈ ਅਤੇ ਹੋਰ ਸਾਰੀਆਂ ਸਹੂਲਤਾਂ ਲਈ ਪ੍ਰੋਪਰ ਪਲਾਨਿੰਗ ਕੀਤੀ ਹੁੰਦੀ ਹੈ, ਜਿਵੇਂ ਕਿ ਬੈਂਚ, ਸਟਰੀਟ ਲਾਈਟਾਂ, ਬੱਸ ਸਟੈਂਡ ਆਦਿ। ਸਾਡੇ ਵਿੱਚ ਬਹੁਤ ਸਾਰੇ ਹੈਰਾਨ ਹੁੰਦੇ ਹਨ ਕਿ ਸਾਡੇ ਸ਼ਹਿਰਾਂ ਵਿੱਚ ਇਹ ਸੁਵਿਧਾਵਾਂ ਮੁਹੱਈਆ ਕਿਉਂ ਨਹੀਂ ਕੀਤੀਆਂ ਜਾ ਸਕਦੀਆਂ। ਭਾਰਤ ਵਿੱਚ ਦੁਨੀਆ ਦੇ ਸਭ ਤੋਂ ਵੱਧ ਇੰਜੀਨੀਅਰ ਸਰ ਆਰਕੀਟੈਕਚਰ ਭਾਰਤ 'ਚ ਹਨ, ਪਰ ਸਾਡੀਆਂ ਸੜਕਾਂ ਕਿੰਨੀਆਂ ਖਰਾਬ ਹਨ। ਮੈਂ ਬੜੇ ਮਾਣ ਨਾਲ ਐਲਾਨ ਕਰਦਾ ਸਰ ਕਿ ਸਾਡੀ ਸਰਕਾਰ ਨੇ ਪੰਜਾਬ ਭਰ ਦੇ ਸ਼ਹਿਰਾਂ ਵਿੱਚ ਵਿਸ਼ਵ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਕ ਫੈਸਲਾ ਲਿਆ। ਅਸੀਂ ਪਹਿਲੇ ਪੜਾਅ ਵਜੋਂ ਸਰ ਚਾਰ ਸ਼ਹਿਰ ਲੁਧਿਆਣਾ, ਅੰਮ੍ਰਿਤਸਰ ਸਾਹਿਬ, ਜਲੰਧਰ ਅਤੇ ਐੱਸ.ਏ.ਐੱਸ. ਨਗਰ ਮੋਹਾਲੀ ਵਿੱਚ ਲਗਭਗ 50 ਕਿਲੋਮੀਟਰ ਵਿਸ਼ਵ ਪੱਧਰੀ ਸੜਕਾਂ ਦਾ ਨਿਰਮਾਣ ਕਰਾਂਗੇ। ਇਹਨਾਂ ਸ਼ਹਿਰਾਂ ਵਿੱਚ ਸਰ, ਇਹਨਾਂ ਸ਼ਹਿਰਾਂ ਵਿੱਚ ਸਭ ਤੋਂ ਪ੍ਰਮੁੱਖ ਸੜਕਾਂ ਦੇ ਹਿੱਸੇ ਜਿਹੜੇ ਉਹ ਸ਼ਾਮਲ ਹੋਣਗੇ, ਜੋ ਸਥਾਨਕ ਨਿਵਾਸੀਆਂ ਤੇ ਸੈਲਾਨੀਆਂ ਦੁਆਰਾ ਅਕਸਰ ਵਰਤੇ ਜਾਂਦੇ ਹਨ ਸਰ। ਸਪੀਕਰ ਸਾਹਿਬ, ਇਹਨਾਂ ਸੜਕਾਂ ਨੂੰ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਅਨੁਸਾਰ ਡਿਜ਼ਾਈਨ ਕਰਨ ਲਈ ਪੰਜਾਬ ਅਤੇ ਭਾਰਤ ਦੇ ਚੋਟੀ ਦੇ ਆਰਕੀਟੈਕਚਰਾਂ ਨੂੰ ਸ਼ਾਮਲ ਕਰਾਂਗੇ ਅਤੇ ਬਾਅਦ ਵਿੱਚ ਕੰਟਰੈਕਟਰ ਨੂੰ ਨਿਯੁਕਤ ਕਰਾਂਗੇ। 10 ਸਾਲ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ ਸੰਭਾਲ ਵੀ ਕਰਨਗੇ। ਇਸ ਯੋਜਨਾ ਦੇ ਤਹਿਤ ਹਰੇਕ ਸੜਕ ਲਈ ਚਾਰ ਜਿਹੜੇ ਮੁੱਖ ਕਾਰਜ ਹਰੇਕ ਸੜਕ ਲਈ ਕੀਤੇ ਜਾਣਗੇ ਸਰ। ਪਹਿਲਾ ਕੰਮ ਹੈ ਸਰ, ਲੇਨ ਦੀ ਯੂਨੀਫਾਰਮ ਚੌੜਾਈ ਨੂੰ ਯਕੀਨੀ ਬਣਾਉਣਾ ਅਤੇ ਟ੍ਰੈਫਿਕ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਲਈ ਸੜਕ ਦੀ ਮੁੜ ਤੋਂ ਰੂਪਰੇਖਾ ਤਿਆਰ ਕਰਕੇ ਦੁਬਾਰਾ ਬਣਾਇਆ ਜਾਵੇਗਾ। ਰਾਸ਼ਟਰੀ ਮਾਪਦੰਡਾਂ ਦੇ ਅਨੁਸਾਰ ਉਹਨਾਂ ਤੇ ਸਹੀ ਲੇਨ ਮਾਰਕਿੰਗ ਕੀਤੀ ਜਾਵੇਗੀ ਅਤੇ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਹਰੇਕ 3 ਮਹੀਨਿਆਂ ਵਿੱਚ ਉਹਨਾਂ ਤੇ ਦੁਬਾਰਾ ਜਿਹੜਾ ਉਹ ਪੇਂਟ ਕੀਤਾ ਜਾਵੇ। ਦੂਜਾ ਸਰ, ਅਸੀਂ ਰੁਕਾਵਟ ਮੁਕਤ, ਸਰਵ ਵਿਆਪਕ, ਪਹੁੰਚਯੋਗ ਅਤੇ ਸੋਹਣੇ ਫੁੱਟਪਾਥ ਜਿਹੜੇ ਬਣਾਵਾਂਗੇ ਤਾਂ ਜੋ ਪੈਦਲ ਚੱਲਣ ਵਾਲਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾ ਸਕੇ। ਸੜਕਾਂ ਦੇ ਵਿਚਕਾਰਲੀਆਂ ਪੱਟੀਆਂ ਦੀ ਵੀ ਮੁਰੰਮਤ ਕੀਤੀ ਜਾਵੇਗੀ। ਹਰੇਕ ਸੜਕ ਵਿੱਚ ਫੁੱਟਪਾਥਾਂ ਦੇ ਵਿਚਕਾਰਲੀਆਂ ਪੱਟੀਆਂ ਨੂੰ ਵਿਸ਼ਵ ਪੱਧਰੀ ਦਿੱਖ ਦੇਣ ਅਤੇ ਇਹ ਯਕੀਨੀ ਬਣਾਉਣ ਲਈ ਕਿ ਸੜਕਾਂ ਤੇ ਧੂੜ ਅਤੇ ਹਵਾ ਪ੍ਰਦੂਸ਼ਣ ਦਾ ਕਾਰਨ ਬਣਨ ਵਿੱਚ ਵਾਲੇ ਟੋਏ ਨਾ ਹੋਣ ਵਾਸਤੇ ਸਰ ਅਨੁਕੂਲਿਤ ਲੈਂਡਸਕੇਪਿੰਗ ਜਿਹੜੀ ਆ, ਬਾਗਬਾਨੀ ਯੋਜਨਾ ਤਿਆਰ ਕੀਤੀ ਜਾਵੇ। ਸਰ, ਇਹ ਸਾਡਾ ਦੂਸਰਾ ਕੰਮ ਇਹਨਾਂ ਸੜਕਾਂ ਤੇ ਹੋਵੇ। ਤੀਜਾ ਸਰ, ਸਾਡੀਆਂ ਸੜਕਾਂ ਤੇ ਜਿਹੜੇ ਬਿਜਲੀ ਦੀਆਂ ਲਾਈਟਾਂ, ਸਟਰੀਟ ਲਾਈਟਾਂ, ਪਾਣੀ ਦੀ ਸਪਲਾਈ ਦੀਆਂ ਲਾਈਨਾਂ, ਬੱਸ ਸਟੈਂਡ, ਦਰਖਤ ਆਦਿ ਬਹੁਤ ਸਾਰੀਆਂ ਜਿਹੜੀਆਂ ਸੇਵਾਵਾਂ ਨੇਗੀਆਂ, ਉਹ ਬੇਤਰਤੀਬੇ ਢੰਗ ਨਾਲ ਦਿੱਤੀਆਂ ਗਈਆਂ ਹਨ ਪੁਰਾਣੇ ਸਮੇਂ 'ਚ, ਜੋ ਲੋਕਾਂ ਦੇ ਵਾਹਨਾਂ ਦੇ ਵਹਾਅ ਨੂੰ ਰੋਕਦੀਆਂ ਹਨ। ਅਸੀਂ ਸਾਰੀਆਂ ਸੇਵਾਵਾਂ ਨੂੰ ਇਕਸਾਰਤਾ ਨੂੰ ਯਕੀਨੀ ਬਣਾਵਾਂਗੇ ਤਾਂ ਜੋ ਸੋਹਣੇ ਅਤੇ ਇਕਸਾਰ ਢੰਗ ਨਾਲ ਸੜਕਾਂ ਤੇ ਸਾਂਭ ਸੰਭਾਲ ਹੋ ਸਕੇ ਸਰ। ਚੌਥਾ, ਮਾਨਯੋਗ ਸਪੀਕਰ ਸਾਹਿਬ, ਸਾਂਭ ਸੰਭਾਲ। ਅਸੀਂ ਇਸ ਬੁਨਿਆਦੀ ਢਾਂਚੇ ਨੂੰ ਕਾਇਮ ਰੱਖਣ ਲਈ 10 ਸਾਲ ਲਈ ਕੰਟਰੈਕਟਰ ਦੀ ਜਵਾਬਦੇਹੀ ਤੈਅ ਕਰਾਂਗੇ।
ਸਰ, ਉਹਦੀ ਅਕਾਊਂਟੇਬਿਲਟੀ ਫਿਕਸ ਕੀਤੀ ਜਾਊਗੀ। ਜੇਕਰ ਮੁਰੰਮਤ ਦੀ ਜ਼ਰੂਰਤ ਹੋਈ ਤਾਂ ਸ਼ਿਕਾਇਤ ਕਰਨ ਦੇ 24 ਘੰਟਿਆਂ ਦੇ ਅੰਦਰ ਅੰਦਰ ਮੁਰੰਮਤ ਕੀਤੀ ਜਾਵੇਗੀ। ਅਸੀਂ ਵਿਸ਼ਵ ਪੱਧਰੀ ਇਕਵਿਪਮੈਂਟ ਦੀ ਵਰਤੋਂ ਕਰਕੇ ਇਹਨਾਂ ਗਲੀਆਂ ਦੀ ਨਿਯਮਤ ਅਤੇ ਮਸ਼ੀਨੀ ਸਫਾਈ ਨੂੰ ਵੀ ਯਕੀਨੀ ਬਣਾਵਾਂਗੇ, ਤਾਂ ਜੋ ਇਹ 10 ਸਾਲ ਤੱਕ ਆਪਣੀ ਜਿਹੜੀ ਦਿੱਖ ਆ ਉਹ ਬਰਕਰਾਰ ਰੱਖ ਸਕਣ। ਸਰ, ਮੈਂ ਪਹਿਲੇ ਸਾਲ ਇਹਨਾਂ ਸੜਕਾਂ ਦੀ ਕੁੱਲ ਪ੍ਰੋਜੈਕਟ ਦਾ 140 ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਸਰ, ਦਾ ਪ੍ਰਬੰਧ ਮੈਂ ਇਸ ਬਜਟ ਦੇ ਵਿੱਚ ਕਰ ਰਿਹਾ ਹਾਂ।